ਦੋਸਤੋ, ਸਰਹੰਦ ਦੇ ਵਿੱਚ ਖੜੇ ਆ। ਸਰਹੰਦ ਵਿੱਚ ਅੱਜ ਮਨਰੇਗਾ ਮਜ਼ਦੂਰ ਯੂਨੀਅਨ ਸੀਟੂ ਨਾਲ ਸੰਬੰਧਿਤ ਹੈ, ਉਹਨਾਂ ਦੀ ਪੰਜਾਬ ਦੀ ਜਿਹੜੀ ਅ, ਸੂਬਾਈ ਲੀਡਰਸ਼ਿਪ ਹੈ, ਉਹਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ, ਜਿਹਦੇ ਵਿੱਚ ਸੀਆਈਟੀਯੂ ਪੰਜਾਬ ਦੇ ਪ੍ਰਧਾਨ ਕਾਮਰੇਡ ਚੰਦਰ ਸ਼ੇਖਰ ਹੋਰੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ। ਇਸ ਵੇਲੇ ਅਸੀਂ ਕਾਮਰੇਡ ਬਿਮਲ ਰੰਧੀਵੇ ਭਵਨ ਸਰਹੰਦ ਦੇ ਵਿੱਚ ਖੜੇ ਹਾਂ, ਜਿੱਥੇ ਜਿਹੜੀ ਹੈ ਅ, ਮਨਰੇਗਾ ਦੀ ਪੰਜਾਬ ਦੀ ਜਿਹੜੀ ਹੈ ਮੀਟਿੰਗ ਹੈ, ਉਹ ਚੱਲ ਰਹੀ ਹੈ। ਆਓ ਤੁਹਾਨੂੰ ਦਿਖਾਉਣੇ ਹਾਂ ਅੰਦਰੋਂ ਤਸਵੀਰਾਂ ਔਰ ਇਸ ਮੌਕੇ ਅ, ਕੀ ਕਿਹਾ ਕਾਮਰੇਡ ਸ਼ੇਖਰ ਹੋਰਾਂ ਨੇ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਅ, ਅੱਜ ਮਨਰੇਗਾ ਮਜ਼ਦੂਰ ਯੂਨੀਅਨ ਪੰਜਾਬ ਦੀ ਸਕੱਤਰੇਤ ਦੀ ਮੀਟਿੰਗ ਸੀ ਇੱਥੇ ਸਰਹੰਦ 'ਚ। ਉਸ ਦੇ ਅੰਦਰ ਜਿੱਥੇ ਇਹਨਾਂ ਨੇ ਆਪਣੇ ਪਿਛਲੇ ਕੰਮਾਂ ਕਾਰਾਂ ਦਾ ਲੇਖਾ ਜੋਖਾ ਕੀਤਾ, ਉੱਥੇ ਸੀਟੂ ਦੀ ਜਿਹੜੀ ਸੂਬਾਈ ਕਾਨਫਰੰਸ ਹੋਈ ਹੈ ਸੰਗਰੂਰ ਦੇ ਅੰਦਰ ਪੱਚੀ ਤੇ ਛੱਬੀ ਨਵੰਬਰ ਨੂੰ, ਉਸ ਦਾ ਵੀ ਇਹਨਾਂ ਨੇ ਆਪਣਾ ਰਿਵਿਊ ਕੀਤਾ ਆਪਣੀ ਯੂਨੀਅਨ ਦੇ ਤੌਰ ਤੇ, ਔਰ ਨਰੇਗਾ ਦੇ ਕੰਮ ਨੂੰ ਪੰਜਾਬ 'ਚ ਲੈਣ ਲਈ ਜਿਹੜਾ ਕੰਮ ਬੰਦ ਕੀਤਾ ਹੋਇਆ ਸਰਕਾਰ ਨੇ, ਜਦ ਕਿ ਪ੍ਰਚਾਰ ਕੀਤਾ ਜਾ ਰਿਹਾ ਕਿ ਸੌ ਦੀ ਬਜਾਏ ਡੇਢ ਸੌ ਦਿਨ ਦਾ ਕੰਮ ਦਿੱਤਾ ਜਾਏਗਾ। ਕੇਂਦਰੀ ਖੇਤੀ ਮੰਤਰੀ ਵੀ ਆ ਕੇ ਐਲਾਨ ਕਰਕੇ ਗਿਆ ਕਿ ਡੇਢ ਸੌ ਦਿਨ ਦਾ ਕੰਮ ਦਿੱਤਾ ਜਾਏਗਾ ਤੇ ਪੰਜਾਬ ਸਰਕਾਰ ਵੱਲੋਂ ਵੀ ਚਿੱਠੀ ਕੱਢੀ ਗਈ ਹੈ, ਡੇਢ ਸੌ ਦਿਨ ਦਾ ਕੰਮ ਦਿੱਤਾ ਜਾਏਗਾ, ਜਦ ਕਿ ਕੰਮ ਦਿੱਤਾ ਨਹੀਂ ਜਾ ਰਿਹਾ, ਪ੍ਰਚਾਰ ਝੂਠਾ ਕੀਤਾ ਜਾ ਰਿਹਾ। ਉਸ ਪ੍ਰਚਾਰ ਦੀ ਅਸਲੀਅਤ ਵੀ ਲੋਕਾਂ ਸਾਹਮਣੇ ਦੱਸੀ ਜਾਏਗੀ ਔਰ ਕੰਮ ਲੈਣ ਲਈ ਕਿਵੇਂ ਕਿਵੇਂ ਸੰਘਰਸ਼ ਅੱਗੇ ਚਲਾਇਆ ਜਾਏਗਾ, ਇਹਦੀ ਸਾਰੀ ਵਿਉਂਤਬੰਦੀ ਕੀਤੀ ਗਈ ਹੈ। ਜਥੇਬੰਦੀ ਨੇ ਇਹ ਵੀ ਫੈਸਲਾ ਕੀਤਾ ਕਿ ਤੀਹ ਇਕੱਤੀ ਦਸੰਬਰ ਤੱਕ ਜਿਹੜੀ ਦੋ ਹਜ਼ਾਰ ਪੱਚੀ ਦੀ ਮੈਂਬਰਸ਼ਿਪ ਹੈ, ਉਸ ਨੂੰ ਸੀਟੂ ਕੋਲ ਜਮ੍ਹਾਂ ਕਰਾ ਦਿੱਤਾ ਜਾਏਗਾ ਔਰ ਇਹ ਮੈਂਬਰਸ਼ਿਪ ਦੋ ਹਜ਼ਾਰ ਚੌਵੀ ਨਾਲੋਂ ਜਿਹੜੀ ਅੰਦਾਜ਼ਾ ਲਾਇਆ ਗਿਆ, ਉਹਦੇ ਨਾਲੋਂ ਕੁਝ ਮੈਂਬਰਸ਼ਿਪ ਵਧੇਗੀ। ਮਤਲਬ ਜਥੇਬੰਦੀ ਦਾ ਵਿਸਤਾਰ ਵੀ ਲਗਾਤਾਰ ਹੋਣ ਲੱਗਿਆ ਹੋਇਆ। ਇਸ ਦੇ ਨਾਲ ਹੀ ਅੱਜ ਇਹਨਾਂ ਨੇ, ਕਿਉਂਕਿ ਨਵ ਨਿਰਮਾਣ ਦਿਵਸ ਸੀਗਾ ਬਾਬਾ ਸਾਹਿਬ ਅੰਬੇਦਕਰ ਦਾ, ਉਹਨਾਂ ਨੂੰ ਵੀ ਸ਼ਰਧਾਂਜਲੀ ਭੇਟ ਕੀਤੀ ਹੈ। ਅੰਬੇਦਕਰ ਜੀ ਦਾ ਜਿਹੜਾ ਰੋਲ ਹੈ ਹਿੰਦੁਸਤਾਨ ਦੇ ਇਤਿਹਾਸ ਦੇ ਅੰਦਰ, ਵਿਸ਼ੇਸ਼ ਤੌਰ ਤੇ ਸੰਵਿਧਾਨ ਬਣਾਉਣ 'ਚ, ਜਿਸ ਸੰਵਿਧਾਨ ਦੀਆਂ ਧਾਰਾਵਾਂ ਨੂੰ ਤੇ ਉਹਦੀ ਭਾਵਨਾ ਨੂੰ ਤੇ ਸੰਵਿਧਾਨ ਦੇ ਸਰੂਪ ਨੂੰ ਅੱਜ ਮੋਦੀ ਸਰਕਾਰ ਤੋੜ-ਫੋੜ ਕਰਨਾ ਚਾਹੁੰਦੀ ਹੈ। ਅੱਜ ਸਭ ਤੋਂ ਵੱਡੀ ਚੁਣੌਤੀ ਦਲਿਤ ਲੋਕਾਂ ਸਾਹਮਣੇ, ਮਜ਼ਦੂਰ ਜਮਾਤ ਸਾਹਮਣੇ, ਜਮਹੂਰੀ ਲੋਕਾਂ ਸਾਹਮਣੇ, ਧਰਮ ਨਿਰਪੱਖ ਲੋਕਾਂ ਸਾਹਮਣੇ ਦੇਸ਼ ਦੇ ਉਸ ਸੰਵਿਧਾਨ ਦੀ ਰਾਖੀ ਕਰਨ ਦਾ ਵੱਡਾ ਸਵਾਲ ਹੈ। ਇਹ ਵੀ ਸ਼ਪਥ ਲਈ ਹੈ, ਇਹ ਵੀ ਸਹੁੰ ਚੁੱਕੀ ਹੈ ਕਿ ਇਸ ਦੀ ਰਾਖੀ ਕੀਤੀ ਜਾਏਗੀ। ਦੂਜੀ ਗੱਲ, ਪੰਦਰਾਂ ਦਸੰਬਰ ਨੂੰ ਸੀ I T U ਵੱਲੋਂ ਪੂਰੇ ਦੇਸ਼ ਦੇ ਅੰਦਰ ਝੰਡਾ ਚੜਾਓ ਦਿਵਸ ਮਨਾਇਆ ਜਾ ਰਿਹਾ।
ਇਹ ਝੰਡਾ ਚੜਾਉਣਾ ਹੈ ਆਪਣੇ ਘਰਾਂ ਦੇ ਉੱਤੇ, ਦਫ਼ਤਰਾਂ ਦੇ ਉੱਤੇ, ਫੈਕਟਰੀਆਂ ਦੇ ਗੇਟਾਂ ਦੇ ਉੱਤੇ, ਕੰਮ ਕਰਨ ਵਾਲੀਆਂ ਥਾਵਾਂ ਦੇ ਉੱਤੇ, ਰੈਲੀਆਂ ਤੇ ਜਲਸੇ ਜਲੂਸ ਕਰਕੇ ਸੀਟੂ ਦਾ ਝੰਡਾ ਜਿਹੜਾ ਹੈ ਉਹ ਚੜਾਇਆ ਜਾਏਗਾ ਥਾਂ ਥਾਂ ਦੇ ਉੱਤੇ। ਇਹ ਝੰਡਾ ਇਸ ਲਈ ਚੜਾਇਆ ਜਾ ਰਿਹਾ, ਇਸ ਦਿਨ ਜਿਹੜੇ ਫਾਊਂਡਰ, ਜਿਨ੍ਹਾਂ ਨੂੰ ਸੰਸਥਾਪਕ ਜਨਰਲ ਸਕੱਤਰ ਸਨ ਸੀ I T U ਦੇ, ਪੀ ਰਾਮਾ ਮੂਰਤੀ, ਉਹਨਾਂ ਦਾ ਵਿਛੋੜਾ ਹੋਇਆ ਸੀ ਇਸ ਦਿਨ। ਉਹਨਾਂ ਨੇ ਸੀ I T U ਨੂੰ ਕਾਇਮ ਕਰਨ 'ਚ, ਸੀ I T U ਦਾ ਸੰਵਿਧਾਨ ਤੇ ਪ੍ਰੋਗਰਾਮ ਬਣਾਉਣ 'ਚ ਔਰ ਜਮਾਤੀ ਮਿਲਵਰਤਨ ਦੀ ਲਾਈਨ ਜਿਹੜੀ ਸੀ ਪਹਿਲੇ ਟ੍ਰੇਡ ਯੂਨੀਅਨਾਂ ਦੀ ਚੱਲਦੀ ਦੇਸ਼ 'ਚ, ਉਹਦੇ ਨਾਲ ਤੋੜ ਵਿਛੋੜਾ ਕਰਕੇ ਜਮਾਤੀ ਸੰਘਰਸ਼ ਦੀ ਸਰਮਾਏਦਾਰ ਜ਼ਗੀਰਦਾਰ ਜਮਾਤਾਂ ਨਾਲ, ਜਿਨ੍ਹਾਂ ਦੀ ਭਿਆਲੀ ਸਾਮਰਾਜੀਆਂ ਨਾਲ ਪਈ ਹੋਈ ਹੈ, ਉਹਨਾਂ ਦੇ ਵਿਰੁੱਧ ਜਮਾਤੀ ਸੰਘਰਸ਼ ਦੀ ਲਾਈਨ ਦਾ ਉਹਨਾਂ ਨੇ ਪਹਿਰੇਦਾਰੀ ਕੀਤੀ ਸੀ, ਜਿਸ ਦੇ ਉੱਤੇ ਵਧਦੇ ਹੋਇਆ ਸੀ I T U ਅੱਜ ਇੱਥੇ ਤੱਕ ਪਹੁੰਚੀ ਹੈ। ਉਹਨਾਂ ਨੇ ਏਕਤਾ ਤੇ ਸੰਘਰਸ਼ ਦੀ ਲਾਈਨ ਕਾਮਰੇਡ ਬੀਟੀ ਰਣਦੀਵੇ ਜਿਹੜੇ ਪ੍ਰਧਾਨ ਸਨ, ਉਹਨਾਂ ਦੇ ਨਾਲ ਮਿਲ ਕੇ ਏਕਤਾ ਤੇ ਸੰਘਰਸ਼ ਦੀ ਲਾਈਨ ਦਿੱਤੀ। ਬੇਸ਼ੱਕ ਸੀ I T U ਨੂੰ ਉਸ ਵੇਲੇ ਦਫੇੜਬਾਜ਼ ਕਿਹਾ ਗਿਆ, ਪਰ ਅੱਜ ਸੀ I T U ਪੂਰੇ ਦੇਸ਼ ਦੀ ਦਸ ਟ੍ਰੇਡ ਯੂਨੀਅਨਾਂ ਦੇਸ਼ ਪੱਧਰ ਦੀਆਂ ਉਹਨਾਂ ਦੇ ਸੈਂਟਰ ਦੇ ਅੰਦਰ ਹੈ ਔਰ ਲੜਾਕੂ ਟ੍ਰੇਡ ਯੂਨੀਅਨਾਂ ਦੇ ਅੰਦਰ ਇੱਕ ਨੰਬਰ ਤੇ ਜਮਾਤੀ ਸੰਘਰਸ਼ ਦੀ ਲਾਈਨ ਤੇ ਪਹਿਰਾ ਦੇਣ ਵਾਲੀ ਟ੍ਰੇਡ ਯੂਨੀਅਨ ਦਾ ਰੁਤਬਾ ਇਹਨਾਂ ਨੇ ਹਾਸਲ ਕੀਤਾ ਸੀ I T ਨੇ। ਇਸ ਕਰਕੇ ਇਹ ਗੱਲ ਦਾ ਪ੍ਰਚਾਰ ਵੀ ਕੀਤਾ ਜਾਏਗਾ। ਅੱਜ ਜਿਹੜੇ ਚਾਰ ਲੇਬਰ ਕੋਡ ਮੋਦੀ ਸਰਕਾਰ ਵੱਲੋਂ ਲਿਆਂਦੇ ਗਏ ਹੈ, ਜਿਹੜੇ ਮਜ਼ਦੂਰਾਂ ਨੂੰ ਸੈਂਕੜਾਂ ਸਾਲ ਦੇ ਸੰਘਰਸ਼ਾਂ ਤੋਂ ਬਾਅਦ ਦੁਨੀਆ ਪੱਧਰ ਤੇ ਔਰ ਹਿੰਦੁਸਤਾਨ ਪੱਧਰ ਤੇ ਜਿਹੜੀ ਪ੍ਰਾਪਤੀਆਂ ਕਾਨੂੰਨੀ ਰੂਪ ਚ ਕੀਤੀਆਂ, ਚਾਹੇ ਉਹ ਇੰਡਸਟਰੀਅਲ ਡਿਸਪਿਊਟ ਐਕਟ ਆ, ਮਾਲਕ ਮਜ਼ਦੂਰ ਦਾ ਸੰਬੰਧ ਹੈ, ਚਾਹੇ ਸੇਫਟੀ ਦਾ, ਚਾਹੇ ਛੁੱਟੀਆਂ ਦਾ, ਚਾਹੇ ਬੋਨਸ ਦਾ, ਚਾਹੇ ਪ੍ਰੋਵੀਡੈਂਟ ਫੰਡ ਦਾ, ਈ ਐਸ I the, duty ਦੇ ਘੰਟਿਆਂ ਦਾ, ਇਹ ਸਾਰੇ ਕਾਨੂੰਨਾਂ ਦਾ ਮਲੀਆ ਮੇਟ ਕਰਕੇ ਮੋਦੀ ਸਰਕਾਰ ਚਾਰ ਲੇਬਰ ਕੋਡ ਲੈ ਕੇ ਆਈ ਹੈ, ਜਿਹੜੇ ਮਜ਼ਦੂਰ ਜਮਾਤ ਨੂੰ ਗੁਲਾਮਗਿਰੀ ਦੇ ਅੰਦਰ ਦੁਬਾਰਾ ਗੁਲਾਮੀ ਦੇ ਅੰਦਰ ਧੱਕ ਦੇਣਾ ਚਾਹੁੰਦੇ। ਇਹਦੇ ਵਿਰੁੱਧ ਲੜਾਈ ਲੜੀ ਜਾਏਗੀ। ਉਹ ਪੰਦਰਾਂ ਤਾਰੀਖ ਨੂੰ ਸੀ I T U ਪੂਰੇ ਦੇਸ਼ ਦੇ ਅੰਦਰ ਔਰ ਪੰਜਾਬ ਦੇ ਅੰਦਰ ਵੀ ਵੱਡੀ ਗਿਣਤੀ 'ਚ ਝੰਡੇ ਚੜਾ ਕੇ ਉਹ ਸਹੁੰ ਚੱਕੇਗੀ ਤੇ ਇਹਨਾਂ ਚਾਰ ਲੇਬਰ ਕੋਡਾਂ ਨੂੰ ਰੱਦ ਕਰਵਾਉਣ ਤੱਕ ਆਪਣੇ ਸੰਘਰਸ਼ ਨੂੰ ਜਾਰੀ ਰੱਖੇਗੀ। ਇਹ ਵੀ ਅੱਜ ਵੀ ਫੈਸਲਾ ਕੀਤਾ ਔਰ ਸੀ I T ਦੇ ਇਸ ਫੈਸਲੇ ਦੇ ਉੱਤੇ ਪੰਜਾਬ ਦੇ ਅੰਦਰ ਵੱਧ ਚੜ੍ਹ ਕੇ ਅਮਲ ਕੀਤਾ ਜਾਏਗਾ।